ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੇਦਾਰਾ ਮਹੱਲਾ ਚੌਥਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ। ਅਗੰਮ ਅਗੋਚਰ ਨਾ ਜਾਈ, ਹਰਿ ਲਖਿਆ ਗੁਰ ਪੂਰਾ ਮਿਲੈ ਲਖਾਵੀਐ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤੇ ਜਨ ਕੋ ਹਰਿ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰਿ ਕੇਰੀ, ਹਰਿ ਭਾਵੈ ਸੋ ਥਾਈ ਪਾਵੀਐ ਰੇ। ਹਰਿ ਹਰਿ ਨਾਮ ਅਮੋਲਕ ਹਰਿ ਭੈ, ਹਰਿ ਦੇਵੈ ਤਾ ਨਾਮ ਧਿਆਵੀਐ ਰੇ। ਜਿਨੋ ਨਾਮ ਦਏ ਮੇਰਾ ਸੁਆਮੀ, ਤੇ ਲੇਖਾ ਸਭ ਛਡਾਵੀਐ ਰੇ। ਹਰਿ ਨਾਮ ਆਰਾਧੈ ਸੇ ਧੰਨ ਜਨ ਕਹੀਐ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੈ ਮੇਰਾ ਮਨ ਬਿਗਸੈ, ਜਿਉ ਸੁਤ ਮਿਲੈ ਮਾਤ ਗਲ ਲਾਵੀਐ ਰੇ। ਹਮ ਬਾਰਿਕ ਹਰਿ ਪ੍ਰਤਾਪ ਪ੍ਰਭ ਮੇਰੇ, ਮੋ ਕੋ ਦੇਹੁ ਮਤੀ ਜਿਤ ਹਰਿ ਪਾਵੀਐ ਰੇ। ਜਿਉ ਬਛੜਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰਿ ਗਲ ਲਾਵੀਐ ਰੇ। ਕੇਦਾਰਾ ਮਹੱਲਾ ਚੌਥਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਹਰਿ ਹਰਿ ਗੁਣ ਕਹੋ ਰੀ, ਸਤਿਗੁਰ ਕੇ ਚਰਨ ਧੋਇ ਧੋਇ ਪੂਜੋ। ਇਨ ਬਿਧ ਮੇਰਾ ਹਰਿ ਪ੍ਰਭ ਲਹੋ ਰੀ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਬਿਖੈ ਰਸ, ਇਨ ਸੰਗਤ ਤੇ ਤੂੰ ਰਹੋ ਰੀ। ਮਿਲ ਸਤ ਸੰਗਤ ਕੀਜੈ ਹਰਿ ਗੋਸ਼ਟੇ, ਸਾਧੂ ਸਿਉ ਗੋਸ਼ਟੀ ਹਰਿ ਪ੍ਰੇਮ ਰਸਾਇਣ। ਰਾਮ ਨਾਮ ਰਸਾਇਣ ਹਰਿ ਰਾਮ ਨਾਮ ਰਾਮ ਰਮਉ ਰੀ। ਅੰਤਰ ਕਾ ਅਭਿਮਾਨ ਜੋਰ ਤੂੰ ਕਿਛ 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 ਜਨਤਾ, ਇਹ ਦੂਰ ਕਰੋ ਆਪਨ ਗਹੋ ਰੀ। ਜਨ ਨਾਨਕ ਕੋ ਹਰਿ ਦਇਆਲ ਹੋ ਸੁਆਮੀ, ਹਰਿ ਸੰਤਨ ਕੀ ਧੂੜ ਕਰ ਹਰੀ। ਕੇਦਾਰਾ ਮਹੱਲਾ ਪੰਜਵਾਂ, ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਾਈ ਸੰਤ ਸੰਗ ਜਾਗੀ, ਪ੍ਰਿਆ ਰੰਗ ਦੇਖੈ ਜਪਤੀ ਨਾਮ ਨਿਧਾਨੀ। ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਗੀ, ਬਿਸਰੀ ਤਿਆਸ ਬਿਡਾਨੀ। ਅਬ ਗੁਰ ਪਾਇਓ ਹੈ ਸਹਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੀ। ਦੇਖ ਦਮੋਦਰ ਰਹਸ ਮਨ ਉਪਜਿਓ, ਨਾਨਕ ਪ੍ਰਿਆ ਅੰਮ੍ਰਿਤ ਬਾਨੀ, ਨਾਨਕ ਪ੍ਰਿਆ ਅੰਮ੍ਰਿਤ ਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।